ਸਵਾਗਤ ਜੀ ਫਤਿਹ ਜੀ ਜੀ ਅੱਜ ਮੈਂ ਵਧਾਈ ਦੇਣਾ ਚਾਹਨਾ ਵਾ ਮੀਰੀ ਪੀਰੀ ਦਿਵਸਾ ਮੈਂ ਸਮਝਦਾ ਕਿ ਇੱਕ ਜ਼ੁਲਮ ਦੇ ਖਿਲਾਫ ਜਦੋਂ ਗੁਰੂ ਸਹਿਬਾਨ ਨੇ ਇਹ ਸੋਚਿਆ ਕਿ ਜਿੱਥੇ ਗੁਰਬਾਣੀ ਦਾ ਪ੍ਰਚਾਰ ਪ੍ਰਸਾਰ ਕਰ ਰਹੇ ਨੇ ਉੱਥੇ ਕੌਮ ਦੇ ਵਿੱਚ ਜੁਰਤ ਫੂਕਣੀ ਵੀ ਜ਼ਰੂਰੀ ਹੈ ਤੇ 6ਵੇਂ ਗੁਰੂ ਨਾਨਕ ਪਾਸ਼ਾ ਨੇ ਦੋ ਤਲਵਾਰਾਂ ਪਹਿਨ ਕੇ ਮੀਰੀ ਪੀਰੀ ਦਾ ਕਨਸੈਪਟ ਦਿੱਤਾ ਔਰ ਉਸੇ ਹੀ ਪਾਸ਼ਾ ਨੇ ਸਾਨੂੰ ਅਕਾਲ ਤਖਤ ਵੀ ਬਖਸ਼ਿਆ ਉਹਨਾਂ ਨੇ ਸ਼ਸਤਰਾਂ ਦੀ ਵਿਦਿਆ ਮਲ ਅਖਾੜੇ ਸ਼ਸਤਰ ਰੱਖਣੇ ਚੰਗੇ ਘੋੜੇ ਰੱਖਣੇ ਨਗਾੜਾ ਵਜਾਣਾ ਤਖਤ ਤੇ ਬਹਿਣਾ ਮੈਂ ਸਮਝਦਾ ਇੱਕ ਨਵਾਂ ਕਨਸੈਪਟ ਸਿੱਖ ਧਰਮ ਦੇ ਵਿੱਚ ਛੇਵੇਂ ਪਾਸ਼ਾ ਤੋਂ ਆਇਆ ਜੀ ਫਿਰ ਅਕਾਲ ਤਖਤ ਸਾਹਿਬ ਨੇ ਅਕਾਲੀ ਦੰਦ ਨੂੰ ਫਗ ਸਿੰਘ ਦਰਬਾਰ ਨਾਲ ਦੁਆ ਮੰਗਿਆ ਦੁਆ ਮੰਗਿਆ ਤਾਂ ਨਾਲ ਉਹਨਾਂ ਦਾ ਇਹ ਵੀ ਕਹਿਣਾ ਕਿ ਜੋ ਸ਼ਰੌਂਗਨੀ ਕਮੇਟੀ ਨੇ 90 ਲੱਖ ਰੁਪਏ ਦੇ ਇਸ਼ਤਿਹਾਰ ਜਿਹੜਾ ਲਗਾ ਉਹਦਾ ਵੀ ਜਿਹੜਾ ਮੈਂ ਸਮਝਦਾ ਵਾ ਕਿ ਇੱਕ ਐਸਾ ਇਸ਼ੂ ਹੈਗਾ ਜਿਹੜਾ ਬੜੇ ਸਮੇਂ ਤੋਂ ਅਕਾਲੀ ਦਲ ਨੂੰ ਘੇਰਦਾ ਹੈ ਔਰ ਅਕਾਲੀ ਦਲ ਨੇ ਨੁਕਸਾਨ ਵੀ ਖਾਦੇ ਨੇ ਕਿ ਡੇਰਾ ਮਾਫੀ ਹੋਵੇ ਗੁਰੂ ਗ੍ਰੰਥ ਸਾਹਿਬ ਦਾ ਇਸ਼ੂ ਹੋ ਜਾਵੇ ਬਰਗਾੜੀ ਹੋ ਜਾਵੇ ਤੇ ਅਕਾਲ ਤਖਤ ਜਿਹੜਾ ਉਹ ਸੁਪਰੀਮ ਹੈ ਕੋਈ ਦੁਨੀਆ ਤੇ ਐਸਾ ਧਰਮ ਨਹੀਂ ਹੈ ਜਿਹੜਾ ਕੋਈ ਕਿਸੇ ਨੂੰ ਤਲਬ ਕਰ ਸਕਦਾ ਹੋਵੇ ਸਿੱਖ ਧਰਮ ਦੇ ਵਿੱਚ ਇੱਕ ਕਨਸੈਪਟ ਹੈ ਪੰਜ ਪਿਆਰਿਆਂ ਦਾ ਅਕਾਲ ਤਖਤ ਸਾਹਿਬ ਦਾ ਕਿ ਜਿਹੜੇ ਕਿਸੇ ਵੀ ਵੱਡੇ ਤੋਂ ਵੱਡੇ ਕਿਉਂਕਿ ਇੱਥੇ ਮਹਾਰਾਜਾ ਰਣਜੀਤ ਸਿੰਘ ਅਰਗੇ ਵੀ ਪੇਸ਼ ਹੋਏ ਨੇ ਇੱਥੇ ਮੁੱਖ ਮੰਤਰੀ ਵੀ ਪੇਸ਼ ਹੁੰਦੇ ਰਹੇ ਨੇ ਤੇ ਜੇ ਉਹਨਾਂ ਨੇ ਸਾਹ ਸੁਖਬੀਰ ਸਿੰਘ ਬਾਦਲ ਨੂੰ ਬੁਲਾਇਆ ਔਰ ਉਹਨਾਂ ਕੋਲੋਂ ਸਪਸ਼ਟੀਕਰਨ ਮੰਗਿਆ ਮੈਂ ਸਮਝਦਾ ਇਹ ਠੀਕ ਗੱਲ ਹੈ ਅਕਾਲ ਤਖਤ ਸਾਹਿਬ ਦੀ ਜ਼ਿੰਮੇਵਾਰੀ ਬਣਦੀ ਹੈ ਸੰਗਤ ਵੀ ਇਹੀ ਚਾਹਦੀ ਹੈ ਕਿ ਉਹਦਾ ਖੁਲਾਸਾ ਹੋਣਾ ਚਾਹੀਦਾ ਹੈ ਕਿ ਕੀ ਕਾਰਨ ਬਣੇ ਸੀ ਕਿ ਕਿਉਂ ਹੋਇਆ ਸੀਗਾ ਉਹ ਸਾਹਿਬ ਸੁਖਬੀਰ ਸਿੰਘ ਬਾਦਲ ਇਥੇ ਮਨੋਪੂਰੀ ਉਮੀਦ ਹੈ ਕਿ ਉਹ ਆਣ ਕੇ ਆਪਣਾ ਸਪਸ਼ਟੀਕਰਨ ਦੇਣਗੇ ਮਨਜਿੰਦਰ ਸਿਰਸਾ ਵਾਲੇ ਦੂਈ ਤਰਫੇ ਕਰਦੇ ਕੰਮ ਚਾਹਤਾਂ ਜਿਹਾ ਦੇਖੋ ਸਿਰਸਾ ਸਾਹਿਬ ਦਾ ਤੇ ਇੱਕੋ ਕੰਮ ਹੈਗਾ ਕਿ ਉਹਨੇ ਆਪਣੇ ਆਕਾਮਾਂ ਨੂੰ ਕਿੱਦਾਂ ਖੁਸ਼ ਕਰਨਾ ਹੈ ਮੈਂ ਪੁੱਛਣਾ ਚਾਹਨਾਵਾ ਕਿ ਅੱਜ ਅਸੀਂ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਕੀ ਕਹਨੇ ਆ ਗੁਜਰਾਤੀ ਨੇ ਤੇ ਮਨੂੰ ਕੀ ਕਿਹਾ ਜਾਏਗਾ ਮੈਂ ਪੰਜਾਬੀ ਆ ਇਹਦਾ ਇਹ ਮਤਲਬ ਤਾਂ ਨਹੀਂ ਕਿ ਮੈਂ ਭਾਰਤੀ ਨਹੀਂ ਆ ਗੁਜਰਾਤ ਕਿੱਥੇ ਆ ਭਾਰਤ ਚ ਪੰਜਾਬ ਕਿੱਥੇ ਆ ਭਾਰਤ ਚ ਇਸ ਕਰਕੇ ਬੇਲੋੜੀ ਕੰਟਰੋਵਰਸੀ ਕਰਨੀ ਤੁਸੀਂ ਐਪਰੀਸ਼ੀਏਟ ਕਰੋ ਕਿ ਇੱਕ ਬੱਚਾ ਪੰਜਾਬ ਦਾ ਇੱਕ ਬੱਚਾ ਜਿਹੜਾ ਹਿੰਦੁਸਤਾਨ ਦਾ ਹੈ ਉਸਨੇ ਜਾ ਕੇ ਪੂਰਾ ਸਟੇਡੀਅਮ ਉਹਦੇ ਨਾ ਦੇ ਉੱਤੇ ਭਰ ਜਾਂਦਾ ਦੁਨੀਆ ਚੋਂ ਅੱਜ ਪੰਜਾਬੀਅਤ ਦੀ ਜੜ ਦੀ ਕਲਾ ਕਰਦਾ ਪਿਆ ਮੈਂ ਸਮਝਦਾ ਮਾਂ ਬੇ ਲੋੜੀ ਕੰਟਰੋਵਰਸੀ ਕਰਦੇ ਨੇ ਗਲਤ ਕਰਦੇ ਨੇ ਆਪਣੇ ਮਾਲਕਾਂ ਨੂੰ ਖੁਸ਼ ਕਰਨ ਦੀ ਗੱਲ ਕਰਦੇ ਨੇ ਤੱਥਾਂ ਤੋਂ ਪਰੇ ਜਾ ਕੇ ਗੱਲ ਕਰਦੇ ਆ ਜੀ ਸਾਬ ਦਿੱਲੀ ਕਮੇਟੀ ਵੱਲੋਂ ਅਕਸਰ ਇਲਜ਼ਾਮ ਲਗਾਏ ਜਾਂਦੇ ਤੁਹਾਡੇ ਦੇ ਕਿ ਤੁਸੀਂ ਕਈ ਕਪੜੇ ਕੁੱਤੇ ਨੇ ਆਪਣੇ ਸਮੇਂ ਮੈਂ ਸਮਝਦਾ ਮਾਂ ਕਿ ਅੱਜ ਇੰਨੇ ਸਾਲ ਹੋ ਗਏ ਨੇ ਉਹ ਕਪਲਿਆਂ ਦੇ ਵਿੱਚ ਇਹਨਾਂ ਨੇ ਅੱਜ ਤੱਕ ਕੋਈ ਸਬੂਤ ਕੋਈ ਇਦਾਂ ਦੀ ਗੱਲ ਪੇਸ਼ ਕੀਤੀ ਹਰਮੀਰ ਸਿੰਘ ਕਲਕਾ ਤੇ ਆਟਾ ਵੇਚਣ ਦਾ ਲੱਗਾ ਸੀਗਾ ਸਰਸਾ ਸਾਹਿਬ ਦੇ ਉੱਤੇ ਵੀ 2-3 ਮੁਕਦਮੇ ਪਏ ਸੀਗੇ ਜਿਨ੍ਹਾਂ ਦੀ ਮੈਂ ਸਮਝਦਾ ਵਾਂ ਕਿ ਅਪੀਲਾਂ ਦੇ ਵਿੱਚ ਉਹ ਗਏ ਹੋਏ ਨੇ ਮੈਂ ਸਮਝਦਾ ਵਾਂ ਕਿ ਇਹ ਇਲਜ਼ਾਮਾਂ ਦੀ ਗੱਲ ਨਹੀਂ ਸਾਹਮਣੇ ਕੀ ਆ ਨਿਕਲ ਕੇ ਆਇਆ ਉਹਦੀ ਗੱਲ ਕਰਨੀ ਚਾਹੀਦੀ ਹੈ ਜਿਵੇਂ ਅਮਰਤਪਾਲ ਦੇ ਭਰਾ ਦੇ ਉੱਤੇ ਨਸ਼ੇ ਦਾ ਜਿਹੜਾ ਇਲਜ਼ਾਮ ਲੱਗਾ ਕਿਵੇਂ ਵਿਖਦੇ ਕਿ ਸਿੱਖਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਰਕਾਰ ਨੂੰ ਦੇਖੋ ਅੱਜ ਦੀ ਸਟੇਜ ਦੇ ਵਿੱਚ ਮੈਂ ਇਸ ਗੱਲ ਦੇ ਉੱਤੇ ਨਹੀਂ ਕੋਈ ਗੱਲ ਕਹਿਣੀ ਚਾਹੁੰਦਾ ਜੇ ਸਰਕਾਰ ਨੇ ਇਲਜ਼ਾਮ ਲਾਇਨੇ ਤੇ ਫਿਰ ਪ੍ਰੂਫ ਕਰਨ ਉਹਨਾਂ ਦੇ ਉੱਤੇ ਫਿਰ ਆਪਾਂ ਗੱਲ ਕਰਾਂਗੇ ਲੇਕਿਨ ਇਹ ਜ਼ਰੂਰ ਰਿਹਾ ਸਰਕਾਰਾਂ ਦਾ ਕਿ ਹੁਣੇ ਤੁਸੀਂ ਦੇਖਿਆ ਸੀਗਾ ਕਿ ਇੱਥੇ ਜਿਹੜੇ ਹਾਈਜੈਕਰ ਸੀਗੇ ਉਹਨਾਂ ਦਾ ਭੋਗ ਪਿਆ ਸੀਗਾ ਇਸ ਮੁਲਕ ਦੇ ਵਿੱਚ ਹਮੇਸ਼ਾ ਇੱਕ ਤਰਫਾ ਕੰਮ ਹੁੰਦਾ ਹੈ ਕਿ ਜੇ ਪਾਂਡੇ ਬ੍ਰਦਰਸ ਹਾਈਜੈਕ ਕਰ ਲੈਣ ਇੰਦਰਾ ਗਾਂਧੀ ਗ੍ਰਿਫਤਾਰ ਹੁੰਦੀ ਹੈ ਤੇ ਉਹਨਾਂ ਨੂੰ ਵਜ਼ੀਰੀਆਂ ਤੇ ਉਹਨਾਂ ਨੂੰ ਐਮਪੀ ਬਣਾਇਆ ਜਾਂਦਾ ਹੈ ਤੇ ਜੇ ਸਿੱਖ ਦੇ ਕਿਸੇ ਨੇ ਹਾਈਜੈਕ ਕੀਤਾ ਉਸ ਨੂੰ ਉੱਥੇ ਗੋਲੀ ਮਾਰ ਦਿੱਤੀ ਜਾਂਦੀ ਹੈ ਜੇ ਕੋਈ ਬਚ ਗਿਆ 14 ਸਾਲ ਬਾਅਦ ਪੋਟਾ ਸਾਹਿਬ ਵਾਲੇ ਸਤਨਾਮ ਸਿੰਘ ਹਾਈਜੈਕਰ 14 ਸਾਲ ਜੇਲ੍ਹ ਕੱਟ ਕੇ ਆਂਦੇ ਨੇ ਹਿੰਦੁਸਤਾਨ ਚਾਹੁੰਦੇ ਨੇ ਦੁਬਾਰਾ ਉਹਨਾਂ ਤੇ ਮੁਕਦਮਾ ਪਾਇਆ ਜਾਂਦਾ ਮੁਕਦਮਾ ਅਸੀਂ ਲੜਿਆ ਸੀ ਜਦੋਂ ਮੈਂ ਦਿੱਲੀ ਕਮੇਟੀ ਦਾ ਪ੍ਰਧਾਨ ਸੀ ਉਹਨਾਂ ਨੂੰ ਬਰੀ ਕਰਾਇਆ ਸੀਗਾ ਮੈਂ ਸਮਝਦਾ ਕਿ ਪਾਂਡੇ ਬ੍ਰਦਰਸ ਨੂੰ ਕਦੀ ਉਹਨਾਂ ਤੇ ਮੁਕਦਮਾ ਚਲਾਇਆ ਜਿਨ੍ਹਾਂ ਨੂੰ ਵਜ਼ੀਰ ਵੀ ਬਣਾ ਦਿੱਤਾ ਜਿਨ੍ਹਾਂ ਨੂੰ ਐਮਪੀ ਬਜਾ ਦਿੱਤਾ ਮੈਂ ਸਮਝਦਾ ਕਿ ਇਸੇ ਕਰਕੇ ਜਿਹੜੀ ਤੁਸੀਂ ਮੈਨੂੰ ਸਵਾਲ ਕੀਤਾ ਨਾ ਕਿ ਅਮਰੇਸਾ ਅਮਰਿਤਪਾਲ ਜੀ ਦੇ ਭਰਾ ਦੇ ਉੱਤੇ ਜਿਹੜਾ ਕੇਸ ਪਾਇਆ ਉੱਤੇ ਸਾਨੂੰ ਵੀ ਸ਼ੱਕ ਲੱਗਦਾ ਹੈ ਕਿ ਇਹ ਠੀਕ ਵੀ ਹੈ ਕਿ ਨਹੀਂ ਹੈ ਠੀਕ ਹੈ ਕੇਂਦਰ ਸਰਕਾਰ ਨੇ ਨਵੇਂ ਕਾਨੂੰਨ ਬਣਾ ਕੇ ਕਿਤੇ ਨਾ ਕਿਤੇ ਸਿੱਖਾ ਨੂੰ ਪੀੜਾ ਦੇ ਕਾਂਡੀ ਕੀਤੀ ਸੀ ਜਿਵੇਂ ਟੀਮੇ ਟੀਮੇ ਲੋਤੇ ਦੇਸ਼ ਦੂਰ ਦਾ ਪਤਾ ਕੀ ਹੈ ਦੇਖੋ ਇਹ ਅਬ ਤੁਸੀਂ ਟਿਮਾ ਜੀ ਦੀ ਗੱਲ ਕਰਦੇ ਹੋ ਮੈਂ ਆਪਣੀ ਗੱਲ ਕਰ ਦਿੰਦਾ ਮੇਰੇ ਤੇ ਟ੍ਰਾਂਜਿਸਟਰ ਬੰਮ ਪਾਇਆ ਸੀਗਾ ਉਹਦਾ ਕੇਸ ਪਾਇਆ ਸੀ ਮੇਰੇ ਉੱਤੇ ਮਰਡਰ ਕੇਸ ਪਾਇਆ ਸੀਗੇ ਮੇਰੇ ਉੱਤੇ ਇਹਨਾਂ ਨੇ ਦੇਸ਼ਦਰੋਹ ਦੇ ਕੇਸ ਪਾਇਆ ਸੀਗੇ ਉਹ ਸਾਰੇ ਕੇਸ ਮੈਨੂੰ 85 ਚ ਪਏ ਸੀ ਔਰ 91 ਚ ਮੈਂ ਜਾ ਕੇ 6 ਸਾਲਾਂ ਬਾਅਦ ਜਿੱਤਿਆ ਸੀ ਬਰੀ ਹੋਇਆ ਸੀ ਇਹ ਝੂਠੇ ਕੇਸ ਬਣਾਉਂਦੇ ਨੇ ਇਹ ਕਿਸੇ ਵੀ ਤਰੀਕੇ ਜਿਹੜੀ ਵੀ ਆਵਾਜ਼ ਸਰਕਾਰਾਂ ਦੇ ਖਿਲਾਫ ਉੱਠਦੀ ਹੋਵੇ ਉਸਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਨੇ ਦਬਾਉਣ ਦੀ ਕੋਸ਼ਿਸ਼ ਕਰਦੇ ਨੇ ਜਿਹੜੇ ਨਵੇਂ ਕਾਨੂੰਨ ਬਣਾਏ ਗਏ ਆ ਅ ਮੈਂ ਇਹ ਕਵਾਂਗਾ ਕਿ ਉਸਦੀ ਦੁਰਵਰਤੋਂ ਜਿਹੜੀ ਹੈ ਨਾ ਉਹ ਉਹ ਇਹਨਾਂ ਨੂੰ ਕਟਗਰੇਚ ਖੜੇ ਕਰਦੀ ਹੈ ਘੱਟ ਗਿਣਤੀਆਂ ਦੇ ਖਿਲਾਫ ਇਹ ਵਰਤੇ ਜਾਂਦੇ ਹਨ